ਬਲੀਨੋ ਗੱਡੀ ਹੈ ਜਿਹੜੀ ਕੀ ਹੈ ਨੌਜਵਾਨ ਦੇ ਕੋਲੋਂ ਦਿਨ ਦਿਹਾੜੇ ਲੁਟੇਰਿਆਂ ਦੇ ਕੋਲੋਂ ਜਿਹੜੀ ਕੀ ਹੈ ਖੋਹ ਲਿੱਤੀ ਜਾਂਦੀ ਹੈ। ਚਾਰ ਵਿਅਕਤੀ ਜਿਹੜੇ ਕੀ ਹੈ ਦੱਸੇ ਜਾ ਰਹੇ ਹਰੀ ਦੋ ਵਿਅਕਤੀਆਂ ਨੂੰ ਜਿਹੜੇ ਕਿ ਹਿਰਾਸਤ ਦੇ ਵਿੱਚ ਲੈ ਲੈ ਲਿੱਤਾ ਗਿਆ। ਪਤਾ ਲੱਗਿਆ ਕਿ ਜਿਹੜੇ ਦੋ ਲੁਟੇਰੇ ਫਰਾਰ ਨੇ, ਉਹਨਾਂ ਨੂੰ ਕਿੰਨੀ ਕੁ ਜਲਦੀ ਦੇ ਵਿੱਚ ਪਕੜਨਗੇ ਤੇ ਕਿਹੜੇ ਕਿਹੜੇ ਨਵੇਂ ਖੁਲਾਸੇ ਹੋਣਗੇ। Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬੇਰੀ। ਦਿਨ ਦਿਹਾੜੇ ਇੱਕ ਨੌਜਵਾਨ ਦੇ ਕੋਲੋਂ ਜਿਹੜੀ ਕੀ ਹੈ ਗੱਡੀ ਖੋਹ ਲਿੱਤੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਇਹੀ ਗੱਡੀ ਜਿਹੜੀ ਹੈ, ਅ, ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਗੱਡੀ ਹੈ ਬਲੀਨੋ ਗੱਡੀ ਹੈ ਜਿਹੜੀ ਕੀ ਹੈ ਨੌਜਵਾਨ ਦੇ ਕੋਲੋਂ ਦਿਨ ਦਿਹਾੜੇ ਲੁਟੇਰਿਆਂ ਦੇ ਕੋਲੋਂ ਜਿਹੜੀ ਕੀ ਹੈ ਖੋਹ ਲਿੱਤੀ ਜਾਂਦੀ ਹੈ। ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੇ ਕਰ ਰਹੇ ਹਾਂ ਲਾਡੋਵਾਲ ਟੂ- ਅ, ਅ, ਪੁਲਿਸ ਥਾਣੇ ਦੇ ਬਾਹਰੋਂ, ਜਿੱਥੇ ਕਿ ਪੰਜਾਬ ਪੁਲਿਸ ਨੇ ਕੁਛ ਹੀ ਚੰਦ ਘੰਟਿਆਂ ਦੇ ਵਿੱਚ ਜਿਹੜੇ ਕੀ ਹੈ ਗੱਡੀ ਨੂੰ ਬਰਾਮਦ ਕਰਕੇ ਲੁਟੇਰਿਆਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਤੇ- ਲੈ ਲਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਤੁਹਾਨੂੰ ਦੱਸ ਦਈਏ ਕਿ ਅ, ਨੌਜਵਾਨ ਜਿਹੜਾ ਕੀ ਹੈ ਅ, ਸਾਊਥ ਸਿਟੀ ਅ, ਅ, ਦੇ ਟੂਲ ਪਲਾਜ਼ਾ ਤੋਂ ਪਾਰ ਕਰ ਰਿਹਾ ਸੀ ਤੇ ਕੁਝ ਰਸਤੇ ਦੇ ਵਿੱਚ ਲੁ- ਅ, ਲੁਟੇਰੇ ਆਏ, ਦਿਨ ਦਿਹਾੜੇ ਜਿਹੜੀ ਕੀ ਹੈ ਗੱਡੀ ਖੋਹ ਕੇ ਲੈ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਉਹਨੇ ਪਰਿਵਾਰ ਮੈਂਬਰਾਂ ਨੂੰ ਬੁਲਾਉਂਦਾ ਵਾ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਥਾਣੇ ਦੇ ਵਿੱਚ ਜਿਹੜਾ ਕੀ ਸ਼ਿਕਾਇਤ ਦਿੰਦਾ ਤੇ ਕੁਛ ਹੀ ਘੰਟੇ ਘੰਟਿਆਂ ਦੇ ਬਾਅਦ ਜਿਹੜਾ ਕੀ ਹੈ ਪੁਲਿਸ ਪ- ਅ, ਪੰਜਾਬ ਪੁਲਿਸ ਜਿਹੜਾ ਕੀ ਹੈ ਉਸ ਲੁਟੇਰਿਆਂ ਨੂੰ ਜਿਹੜਾ ਕਿ ਹਿਰਾਸਤ ਦੇ ਵਿੱਚ ਲੈ ਲੈਂਦੀ ਹੈ। ਉਸ ਤੋਂ ਬਾਅਦ ਜਿਹੜੇ ਕਿ ਦੋ ਅ, ਵਿਅਕਤੀ ਅ, ਹਾਲਾਂਕਿ ਚਾਰ ਵਿਅਕਤੀ ਜਿਹੜੇ ਕਿ ਇਹ ਦੱਸੇ ਜਾ ਰਹੇ ਹਲੀ ਦੋ ਵਿਅਕਤੀਆਂ ਨੂੰ ਜਿਹੜੇ ਕਿ ਹਿਰਾਸਤ ਦੇ ਵਿੱਚ ਲੈ ਤੇ- ਲੈ ਲਿੱਤਾ ਗਿਆ। ਤਸਵੀਰ 'ਚ ਤੁਸੀਂ ਦੇਖ ਸਕਦੇ ਹੋ ਕਿ ਦੋ ਵਿਅਕਤੀਆਂ ਨੂੰ ਜਿਹੜਾ ਕੀ ਹੈ ਕਮਰੇ 'ਚੋਂ ਬਾਹਰ ਕੱਢ ਕੇ ਜਿਹੜਾ ਕਿ ਆਪਣੇ ਅ, ਪੁਲਿਸ ਦੀ ਗੱਡੀ 'ਚ ਬਿਠਾ ਕੇ ਜਿਹੜਾ ਕਿ ਲੈ ਕੇ ਜਾ ਰਹੇ ਨੇ ਤਫਤੀਸ਼ ਕਰਨ ਦੇ ਲਈ ਕਿ ਅ, ਜਿਹੜੇ ਦੋ ਲ- ਲੁਟੇਰੇ ਹੋਰ ਜਿਹੜੇ ਦੋ ਲੁਟੇਰੇ ਨੇ ਉਹਨਾਂ ਨੂੰ ਵੀ ਜਿਹੜਾ ਕੀ ਹੈ ਜਲਦ ਤੋਂ ਜਲਦ ਜਿਹੜਾ ਕੀ ਹੈ ਫੜਿਆ ਜਾਵੇ। ਸੂਤਰਾਂ ਮੁਤਾਬਕ ਇਹ ਵੀ ਪਤਾ ਚੱਲਿਆ ਹੈ ਕਿ ਜਿਹੜਾ ਕਿ ਦੋ ਲੁਟੇਰੇ ਜਿਹੜੇ ਫਰਾਰ ਹੋਏ ਨੇ ਉਹ ਜਲੰਧਰ ਦੇ ਵੱਲ ਜਿਹੜੇ ਕੀ ਹੈ ਫਰਾਰ ਹੋਏ ਨੇ। ਅ, ਲਗਾਤਾਰ ਤਸਵੀਰਾਂ ਤੁਹਾਨੂੰ ਲਾਡੋਵਾਲ ਤੋਂ ਸਟੇਸ਼ਨ ਤੋਂ ਅ, ਪੁਲਿਸ ਸਟੇਸ਼ਨ ਤੋਂ ਦਿਖਾ ਰਹੇ ਹਾਂ ਕਿ ਜਿੱਥੇ ਕਿ ਵੱਡੇ ਅਧਿਕਾਰੀ ਜਿਹੜੇ ਕਿ ਬਾਹਰ ਆਂਦੇ ਦਿਖਾਈ ਦੇ ਰਹੇ ਨੇ, ਐਸਐਚਓ ਜਿਹੜੇ ਕਿ ਅ, ਬਾਹਰ ਅ, ਆਂਦੇ ਦਿਖਾਈ ਦੇ ਰਹੇ ਨੇ ਤੇ ਹੋਰ ਪਰਿਵਾਰਕ ਮੈਂਬਰ ਵੀ ਜਿਹੜੇ ਇੱਥੇ ਨੇ ਉਹ ਇੱਥੇ ਬਾਹਰ ਆਂਦੇ ਦਿਖਾਈ ਦੇ ਰਹੇ, ਜਿਹੜੇ ਕਿ ਇੱਕ ਨੌਜਵਾਨ ਜਿਹੜਾ ਕੀ ਹੈ ਉਹ ਵੀ ਜਿਹੜੇ ਜਿਹੜਾ ਗੱਡੀ ਚਲਾ ਰਿਹਾ ਸੀਗਾ ਉਹ ਵੀ ਨੌਜਵਾਨ ਜਿਹੜਾ ਕਿ ਇੱਥੇ ਮੌਜੂਦ ਹੈ ਤੇ ਨਾਲ ਹੀ ਇੱਥੇ ਜਿਹੜਾ ਕੀ ਹੈ ਉਹਨਾਂ ਨੇ ਦ- ਉਹ- ਉਹਨੇ ਸਾਰਾ ਕੁਝ ਜਿਹੜੀ ਆ ਜਿਹੜੀ ਉਹਨਾਂ ਨਾਲ ਘਟਨਾ ਵਾਪਰੀ ਸਾਰਾ ਕੁਝ ਉਹਨੇ ਦੱਸਿਆ ਇੱਥੇ ਕਿ ਕਿਸ ਤਰ੍ਹਾਂ ਜਿਹੜੀ ਕਿ ਲੁਟੇਰੇ, ਕਿੰਨੇ ਕੁ ਲੁਟੇਰੇ ਸੀਗੇ, ਕਿੱਦਾਂ ਗੱਡੀ ਖੋਈ ਹੈ, ਕਿਤੇ ਕਿੱਥੋਂ ਖੋਈ ਹੈ ਗੱਡੀ, ਸਾਰੀ ਜਾਣਕਾਰੀ ਉਸਨੇ ਅ, ਪੁਲਿਸ ਪ੍ਰਸ਼ਾ ਪ- ਪੁਲਿਸ ਪੰਜਾਬ ਪੁਲਿਸ ਨਾਲ ਸਾਂਝੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਗੱਡੀ ਨੂੰ ਅ, ਚ- ਲੁਟੇਰਿਆਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਤੇ ਗੱਡੀ ਨੂੰ ਆਪਣੇ ਹਿਰਾਸਤ ਦੇ ਵਿੱਚ ਲੈ ਕੇ ਜਿਹੜਾ ਕੀ ਹੈ ਸੇਫ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਹੁਣ ਆਉਣ ਵਾਲੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਿਆ ਕਿ ਜਿਹੜੇ ਦੋ ਲੁਟੇਰੇ ਫਰਾਰ ਨੇ ਉਹਨਾਂ ਨੂੰ ਕਿੰਨੀ ਕੁ ਜਲਦੀ ਦੇ ਵਿੱਚ ਪਕੜਨਗੇ ਤੇ ਕਿਹੜੇ ਕਿਹੜੇ ਨਵੇਂ ਖੁਲਾਸੇ ਹੋਣਗੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਚੱਲੇਗਾ। ਤੁਹਾਡੀ ਕੀ ਰਾਏ ਹੈ, ਅ, ਅ, ਤੁਹਾਡਾ ਕੀ ਕਹਿਣਾ ਵਾ, ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ ਤੇ ਹੋਰ ਅਪਡੇਟ ਦੇ ਲਈ ਜੁੜੇ ਰਹੋ Ludhiana Live. ਸੰਜੇ ਦੇ ਨਾਲ ਯੂਐਮਬੀ ਰਿਪੋਰਟ। ਧੰਨਵਾਦ।